ਗੁਰਮੀਤ, ਮੂੰਹ ਸੰਭਾਲ ਗੱਲ ਕਰ, ਮੇਰੀ ਭੈਣ ਆ, ਵਾਧੂ ਘੱਟ ਨਹੀਂ ਵੀ ਜੋ ਮੂੰਹ ਚਾਹ ਉਹ ਬੋਲਦਾ। ਇੱਕ ਚਪੇੜ ਦੇ ਵੱਜੀ ਨਾ ਤਾਂ ਸਾਰੀ ਗੱਲ ਟਿਕਾਣੇ ਆ ਜਾਣੀ ਆ। ਵੇਖਿਆ ਕਰ ਵੱਡੇ ਕੇ ਬੋਲਣ ਲੱਗੀ, ਚੰਗਾ।
ਵੇ ਮੁੰਡਿਆ, ਮੂੰਹ ਸੰਭਾਲ ਕੇ ਗੱਲ ਕਰ। ਮੇਰੇ ਘਰ ਆਣ ਕੇ ਮੇਰੀ ਨੂੰਹ ਨੂੰ ਮਾੜਾ ਚੰਗਾ ਬੋਲਣ ਡਿਆ ਵਾ। ਇਹ ਤੇਰਾ ਤੇ ਮੈਨੂੰ ਪਤਾ ਨਹੀਂ ਚਪੇੜ ਮਾਰਨੀ ਕਿ ਨਹੀਂ, ਤੇ ਇਧਰੋਂ ਆ ਜਾਣੀ ਤੇ ਤੇਰਾ ਮੈਂ ਮੂੰਹ ਲਾਲ ਕਰਕੇ ਘੱਲਣਾ ਹੀ ਘਰ ਨੂੰ।
ਅੱਛਾ ਮਾਤਾ, ਬੜੀਆਂ ਮਿਰਚਾਂ ਲੱਗੀਆਂ ਇਹ ਨਹੁੰ ਨੂੰ ਤੇ ਆਹ ਨਹੁੰ ਨਹੀਂ ਵਿਆਹ ਕੇ ਲਿਆਂਦੀ, ਇਹ ਤਾਂ ਫੇਰ ਆਪੇ ਆਈ ਆ ਕਿ ਸੱਚ ਸੁਣਦੀ ਸੋਹਣਾ ਹੁਣ ਫਿਰ। ਉਹ ਪਹਿਲਾਂ ਤੁਹਾਡੇ ਮੁੰਡੇ ਹੁੰਦਾ ਨਹੀਂ, ਸਾਡਾ ਵਿਹੜਾ ਉੱਡ ਖਾ ਲਿਆ। ਸਾਡੀ ਕੁੜੀ ਫੇਰ ਪੜ੍ਹੀ ਲਿਖੀ, ਤੁਹਾਡਾ ਮੁੰਡਾ ਫੇਰ ਵੱਡੀ ਉਮਰ ਦਾ ਸੀ। ਕੋਈ ਅਕਲ ਦੀ ਗੱਲ ਕਰੋ ਤੁਸੀਂ।
ਅਸੀਂ ਤੇ ਚੁੱਪ ਹੀ ਕੀਤੇ ਹਾਂ ਵੀ ਤੁਸੀਂ ਸਮਝੀ ਜਾਓਗੇ, ਪਰ ਤੁਸੀਂ ਨਹੀਂ ਸਮਝੇ। ਸਾਡੀ ਕੁੜੀ ਨੂੰ ਤੁਸੀਂ ਬਹੁਤ ਜ਼ਿਆਦਾ ਤੰਗ ਕੀਤਾ। ਵਸੂਗੀ ਤੇ ਇੱਥੇ ਕੁੜੀ ਵਸੂਗੀ, ਸਾਡੇ ਤੋਂ ਕੋਈ ਬੁਰਾ ਨਹੀਂਗਾ। ਮੈਂ ਥਾਣੇ ਚਲ ਜਾਣਾ ਜੇ ਹੁਣ ਕੁੜੀ ਨੂੰ ਕੋਈ ਮਾੜੀ ਚੰਗੀ ਗੱਲ ਆਖੀ ਤੇ।
ਹਾਂ, ਏਦਾਂ ਤੁਸੀਂ ਭਲਾ ਕਿੱਦਾਂ ਥਾਣੇ ਚੱਲ ਜਾਓਗੇ? ਤੁਸੀਂ ਸਾਨੂੰ ਥਾਣੇ ਦੀਆਂ ਧਮਕੀਆਂ ਦੇਣ ਦੇ ਵੀ ਸਾਡੇ ਘਰ ਆਣ ਕੇ।
ਇਹ ਦੇਣੀਆਂ ਪੈਣੀਆਂ ਜਦੋਂ ਤੁਸੀਂ ਸਾਡੀ ਕੁੜੀ ਨੂੰ ਤੰਗ ਕੀਤਾ। ਉਹ ਅੱਧ ਦੀ ਮਾਲਕ ਵਾ ਇੱਥੇ, ਇਹ ਕੱਲੀ ਨਾ ਸਾਂਭ ਕੇ ਬਹੂਗੀ ਤੇ ਇਹਦੇ ਕੀ ਇਰਾਦਾ ਇਹ ਨਿਕਲ ਜੇ ਇੱਥੇ ਤਾਂ ਕੱਲੀ ਸਾਂਭ ਕੇ ਸਭ ਕੁਝ ਬਹੂਗੀ। ਇਹ ਵੀ ਨਾ ਇਹ ਵੀ ਸੋਚੇ।
ਉਹ ਸਾਡੀ ਮਾਸੀ ਭਲਮਾਨ ਸੀ ਹੀ, ਅਸੀਂ ਖੋ ਖਾਂਦੇ ਤੁਹਾਨੂੰ ਵੀ ਚੱਲ ਕੋਈ ਨਹੀਂ, ਰਿਸ਼ਤਾ ਹੀ ਜੁੜਦੀ ਬੜੀ ਮੁਸ਼ਕਲ, ਤੋੜਨੀ ਸੌਖੀ ਆ, ਪਰ ਤੁਸੀਂ ਨਾ ਸਾਨੂੰ ਬੋਲਣ ਲਈ ਮਜਬੂਰ ਕਰਤਾ। ਬਸੂ ਤੇ ਕੁੜੀ ਇੱਥੇ ਹੀ ਤੇ ਲੋ ਵੀ ਅੱਧਾ ਹਿੱਸਾ ਵੇਖਦਾ ਮੈਂ ਕਿਹੜਾ ਡੱਕਦਾ ਭਲਾ ਮੈਨੂੰ।
ਨਹੀਂ, ਅਸੀਂ ਕਿਹੜਾ ਅੱਧ ਤੋਂ ਮੁੱਕ ਰਹੇ ਆ? ਸਾਨੂੰ ਵੀ ਪਤਾ ਵਾ ਵੀ ਉਹਦਾ ਅੱਧ ਵਾ ਇਸ ਘਰ ਦੇ ਵਿੱਚ, ਪਰ ਇਹਨੂੰ ਪੁੱਛੋ ਨਾ, ਕੰਮ ਕਰਨ ਨੂੰ ਤੇ ਹੱਥ ਨਹੀਂ ਲਾਉਂਦੀ। ਜੇ ਮੈਂ ਕਦੇ ਕੋਈ ਕੰਮ ਕਹਿੰਨੀ ਆ ਤੇ ਫੋਨ ਫੜ ਕੇ ਤੇ ਆਪਣੇ ਕਮਰੇ 'ਚ ਵੜ ਜਾਂਦੀ ਆ।
ਉਹ ਰਹਿਣ ਦੇ ਮਾਸੀ, ਰਹਿਣ ਦੇ, ਮੈਨੂੰ ਪਤਾ ਵਾ ਕਿਹੜਾ ਕੰਮ ਕਰਦਾ, ਕਿਹੜਾ ਨਹੀਂ ਕਰਦਾ। ਨਾਲੇ ਸਾਨੂੰ ਵੀ ਭੈਣ ਨੂੰ ਪਤਾ ਵਾ ਸਾਡੀ ਮਾਂ ਨੇ ਕਿੰਨਾ ਚੰਡਿਆ ਨੂੰ, ਸਾਰਾ ਕੰਮ ਧੰਦਾ ਜਾਣਦੀ ਆ। ਨਾਲੇ ਸਾਨੂੰ ਪਤਾ ਵਾ ਜਿਹੜੀ ਕੰਮ ਕਰਦੀ ਆ ਤੇਰੀ ਨਹੁੰ ਲਾੜੀ ਲਈ ਲੋਤੀ ਲਾਗੇ ਤੇਰੇ, ਇਹ ਵਿਹਲੀ ਹੁੰਦੀ, ਸਾਨੂੰ ਪਤਾ ਹਨਾ।
ਇੱਧਰ ਵੇਖੋ ਸਾਡੀ ਧੀ ਦੇ ਕਿਦਾਂ ਜ਼ਖਮ ਹੋਏ, ਟੂਪਾਂ ਮੈਂ ਲਿਆਣ ਲਿਆਣ ਕੇ ਦਿੰਦੀ ਰਹੀ। ਸਰਫ 'ਚ ਤੁਸੀਂ ਉਹਦੇ ਪਾ ਪਾ ਕੇ ਹੱਥ ਗਾਲੇ ਆ, ਕਿੱਦਾਂ ਦਾ ਹੱਥ ਗਾਲਿਆ ਤੁਸੀਂ। ਕੰਮ ਤੇ ਉਹ ਕਰਦੀ ਸਾਰਾ ਤੇ ਇਹ ਮਹਾਰਾਣੀ ਅੰਦਰ ਵੜ ਕੇ ਸੁੱਤੀ ਰਹਿੰਦੀ। ਸਾਨੂੰ ਨਹੀਂ ਪਤਾ ਲੱਗਦਾ? ਜੇ ਅਸੀਂ ਉੱਥੇ ਘਰ ਬੈਠੇ ਤੇ ਇੱਥੇ ਕੰਮ ਕਰਦੇ, ਸਾਨੂੰ ਸਾਰਾ ਪਤਾ ਲੱਗਦਾ ਵਾ।
ਨਹੀਂ ਭੈਣ ਜੀ, ਜਿੱਥੇ ਰਹਿਣਾ, ਜਿੱਥੇ ਖਾਣਾ ਵਾ ਨਾ, ਉੱਥੇ ਕੰਮ ਵੀ ਕਰਨਾ ਪੈਣਾ ਵਾ। ਹੁਣ ਮੈਂ ਇਹਨਾਂ ਨੂੰ ਨੌਕਰਾਣੀ ਨਾ ਰੱਖ ਕੇ ਦੇਵਾਂ ਕੰਮ ਕਰਨ ਨੂੰ?
ਤੇ ਫਿਰ ਇਹਦੇ ਹੱਥ ਵੀ ਗਲੇ, ਵੇਖੋ ਨਾ, ਇਲਾਜ ਕਿੰਨੇ ਕਰਾਉਣਾ ਵਾ?
ਸਾਰਾ ਕੰਮ ਕਰਾਉਂਦੇ ਰਹੇ ਆ, ਉਹਦਾ ਇਲਾਜ ਵੀ ਕਰਾਇਆ ਵਾ। ਤੁਸੀਂ ਪਤਾ ਨਹੀਂ ਕਿਹੜੇ ਵੇਲੇ ਉਹਨੂੰ ਟੂਪਾਂ ਲਿਆ ਲਿਆ ਕੇ ਦੇ ਦਿੱਤੀਆਂ।
ਪੁੱਛੋ ਉਹਨੂੰ ਕਦੋਂ ਮੈਂ ਕਿੰਨੀ ਵਾਰ ਉਹਨੂੰ ਟੂਪ ਲਿਆਣ ਕੇ ਦਿੱਤੀ, ਕਿੰਨੇ ਇਲਾਜ ਇਹਦਾ ਕਰਾਇਆ ਤੇ ਕਿੰਨੇ ਖੜੀ ਆ।
ਸਾਰੇ ਰਲ ਮਿਲ ਕੇ ਕੰਮ ਕਰਦੇ, ਕੱਲੀ ਉਹ ਨਹੀਂ ਕਰਦੀ ਹੈਗੀ।
ਉਹ ਰਹਿਣ ਦੇ, ਰਹਿਣ ਦੇ ਨਹੁੰ ਸੱਸ, ਬੜੀਆਂ ਮਾਂ ਨਹੀਂ ਬੜੀਆਂ ਤੁਸੀਂ ਇਨਸਾਨੀਅਤ ਹੈਗੀ ਤੁਹਾਡੇ ਚ? ਤੁਸੀਂ ਵੀ ਇੱਕ ਔਰਤ ਹੀ ਹੋ, ਸਮਝੋ ਇੱਕ ਵੀ ਜੇ ਵਿਧਵਾ ਹੋਵੇਗੀ ਉਹਨੂੰ ਇੰਨਾ ਕਰਕੇ ਤੁਸੀਂ ਕਰ ਦੇਣਾ ਕਿ ਕੋਈ ਅਗਲੀ ਦੁਖੀ ਹੋ ਜੇ। ਕਿੱਦਾਂ ਹੱਥ ਗਏ ਜਿਹੜੀ ਉਹਦੇ ਤੁਸੀਂ ਅਕਲ ਕਰੋ ਕੋਈ ਨਹੀਂ।
ਮੈਂ ਉਹਨੂੰ ਫਿੱਟ ਲੜਦੀ ਖਾਂਦੀ ਪੀਂਦੀ ਨੂੰ, ਚੰਗਾ ਭਲਾ ਖਾਂਦੀ, ਚੰਗਾ ਭਲਾ ਹੰਡਾਉਂਦੀ ਇੱਥੇ।
ਮਾਸੀ, ਉਹ ਦੇਹਣ ਡਿਆ ਵਾ ਕਿਹੜਾ ਫਿੱਟਾ ਤੇ ਕਿਹੜਾ ਰਾਜੀ ਆ। ਆ ਵੇਖ, ਕੰਮ ਕਰਾ ਕੇ ਸਾਡੀ ਭੈਣ ਨੂੰ ਕਿੱਦਾਂ ਤੁਸੀਂ ਮਾਰਿਆ ਵਾ। ਪਤਾ ਰੋਟੀ ਦਿੰਦੇ ਟਾਈਮ ਸਿਰ ਨਹੀਂ ਨੇ ਤਾਨੇ ਮਿਹਣੇ ਮਾਰਦੇ ਆਪ ਤੁਸੀਂ ਦੋਵੇਂ ਫਿੱਟੀਆਂ ਪਈਆਂ ਖਾ ਖਾ ਕੇ।
ਹਲਾ ਲਗਾ ਗੋਡੇ, ਬੁੱਢੇ ਵਾਲੇ ਇਹੋ ਕੰਮ ਆਉਣੇ ਚੰਗਾ, ਨਵਾਂ ਨਹੀਂ ਤੂੰ ਸਾਹਮਣਾ।
ਤੇ ਜਦੋਂ ਭਾਜੀ
ਨਹੀਂ ਆ ਵੇਖ, ਬੁੱਢੇ ਵਾਲੇ ਨੂੰ ਮਹਿੰਦੀਆਂ ਲਾ ਲਾ ਬੈਣੀ, ਉਹਦਾ ਨੂੰ ਪੁੱਤ ਨੂੰ ਬੁੱਕ ਬੁੱਕ ਰੋਨੀ ਐ। ਇਹ ਕਿੰਨੂੰ ਵਿਖਾਲਦੀ ਮਹਿੰਦੀਆਂ ਲਾ ਕੇ? ਪੁੱਤ ਦੀ ਖੁਸ਼ੀ ਚ ਲਾਉਣ ਡਈ ਮਹਿੰਦੀਆਂ ਤੂੰ? ਨਹੀਂ ਹੁਣ ਖੋਲਦੀ ਨੀ ਮੁੱਠੀ, ਖੋਲ ਕੇ ਮੁੱਠੀ ਵਿਖਾਲ। ਉਹਨਾਂ ਦੇ ਵਿਚਾਰੀ ਨੂੰ ਆਨੀ ਚਿੱਟੀ ਚੁੰਨੀ ਲੈ, ਆਪ ਤਾਂ ਮੋਰਨੀ ਬਣ ਕੇ ਪਲੰਗ ਤੇ ਬੈਠੀ ਚੜ ਕੇ, ਉਹਨੂੰ ਤਾਂ ਕਿਤੇ ਗਾੜਾ ਸੂਟ ਨੀ ਵਿਚਾਰੀ ਨੂੰ ਪਾਉਣ ਦਿੰਦੀ, ਚਾਹੇ ਜਿੱਦਣ ਉਹ ਮੁੱਕਾ ਹੀ ਤੇ ਉਦਣ ਹੀ ਉਹਦੇ ਲੀੜੇ ਜਿਹੜੇ ਗਾੜੇ ਨਾਲ ਪਾ ਦਿੰਦੀ ਉਹਦੇ।
ਤੁਸੀਂ ਮੇਰੇ ਘਰ ਆਣ ਕੇ ਮੇਰੀ ਬੇਇੱਜ਼ਤੀ ਕਰਨ ਦੇ ਜੇ ਨਾ, ਕੋਈ ਨਹੀਂ, ਚਿੰਤਾ ਨਾ ਕਰੋ, ਇਹਦਾ ਤੁਹਾਨੂੰ ਨਤੀਜਾ ਬਾਅਦ ਚ ਪਤਾ ਲੱਗੂ।
ਨਹੀਂ ਤੇ ਚਿੰਤਾ ਕਿਉਂ ਨਹੀਂ ਕਿ ਸਾਨੂੰ? ਸਾਡੀ ਧੀ ਦੁਖੀ ਤੇ ਸਾਨੂੰ ਚਿੰਤਾ ਆਉਣੀ ਨਹੀਂ? ਮੇਰਾ ਕਾਲਜਾ ਜਿਹੜਾ ਉਹ ਪੁੱਛ ਕੇ ਵੇਖ ਵੀ ਕੀ ਵਾਪਰਦੀਆਂ ਵਾ।
ਮੰਮੀ, ਤੁਹਾਡੀ ਚਿੰਤਾ ਹੀ ਸਾਰੀ ਮਕਾਈ ਸੀ ਜਦੋਂ ਅਸੀਂ ਉਹਨੂੰ ਤੁਹਾਡੇ ਘਰ ਘਲਾਇਆ ਸੀ, ਤੇ ਤੁਸੀਂ ਰਮਾਨ ਆਪਣੇ ਕੋਲ ਰੱਖਦੇ ਤੇ ਨਾਲੇ ਫਿਕਰ ਕਰਦੇ ਤੇ ਨਾਲੇ ਉਹਦੀ ਸਾਂਭ ਸੰਭਾਲ ਕਰਦੇ, ਤੇ ਇੱਥੇ ਦਾ ਤੁਸੀਂ ਕੰਮ ਹੀ ਮਕਾਉਂਦੇ ਹਾਂ।
ਅਸੀਂ ਕੋਲ ਖਾਣ ਨੂੰ ਨਹੀਂ ਕਾ ਵਿਆਹੀ, ਅਸੀਂ ਵਸਣ ਵਾਸਤੇ ਵਿਆਹੀ ਸੀਗੀ, ਵੀ ਇਹ ਨਹੀਂ ਘਰ ਬਾਲਣ ਵਾਸਤੇ ਵਿਆਹਿਆ ਹੈਗਾ, ਅਸੀਂ ਵਸਣ ਵਾਸਤੇ ਇੱਥੇ ਵਿਆਹੀ ਸੀਗੀ।
ਤੇ ਜੇ ਵਸਣ ਵਾਸਤੇ ਵਿਆਹਿਆ ਹੋਵੇ ਨਾ ਧੀ ਪੁੱਤ, ਤੇ ਉੱਥੇ ਰਹਿ ਕੇ ਉਹਨੂੰ ਕੰਮ ਵੀ ਕਰਨਾ ਪੈਂਦਾ ਵਾ ਤੇ ਸੱਸ ਮਾਂ ਦੀਆਂ ਗੱਲਾਂ ਝੱਲਣੀਆਂ ਵੀ ਪੈਂਦੀਆਂ, ਤੁਹਾਨੂੰ ਮੈਂ ਦੱਸਾਂ।
ਅੱਛਾ, ਕੰਮ ਕਰਦੀ ਨਹੀਂ ਵੇਲੀ ਨਾ ਮੰਜੇ ਤੇ ਫੜਾਉਂਦੀਆਂ ਸੀ ਤੁਸੀਂ ਰੋਟੀ ਉਹਨੂੰ।
ਮੰਮੀ, ਮੇਰੀ ਗੱਲ ਸੁਣੋ। ਮੰਮੀ, ਮੇਰੀ ਗੱਲ ਸੁਣੋ, ਮੈਂ ਸਾਰੀ ਦਿਹਾੜੀ ਕੰਮ ਵੀ ਕਰਦੀ ਰਹਿਨੀ ਆ, ਤਾਂ ਵੀ ਮੈਨੂੰ ਕਹਿਤਾ ਤੂੰ ਕੰਮ ਨਹੀਂ ਕਰਦੀ।
ਪੁੱਛ ਲਓ, ਫੜਾਈ ਦੀਆਂ ਸੀ।
ਧੁੱਪੇ ਮੈਂ ਸੜਦੀ ਰਹਿਨੀ ਆ, ਤਾਂ ਵੀ ਤੁਸੀਂ ਮੇਰੇ ਮਾਪਿਆਂ ਨੂੰ ਕਹਿਤਾ ਕਿ ਮੈਂ ਕੰਮ ਨਹੀਂ ਕਰਦੀ ਵੀ, ਇਹ ਫੋਨ ਫੜ ਕੇ ਬੈਠੀ ਰਹਿਨੀ ਆ। ਅਜੇ ਮੇਰੇ ਹੱਥ ਵੀ ਖਰਾਬ ਹੋਏ, ਮੈਂ ਸਰਫ 'ਚ ਵੀ ਪਾ ਪਾ ਕੇ ਆਪਣੇ ਹੱਥ ਖਰਾਬ ਹੋਰ ਕਰ ਲਏ, ਨਾਲੇ ਮੈਂ ਆਟਾ ਗੁੰਨ ਕੇ ਰੋਟੀਆਂ ਪਕਾ ਕੇ ਸਾਰਾ ਕੰਮ ਕੀਤਾ ਵਾ। ਅੱਜ ਤੱਕ ਤੁਹਾਨੂੰ ਪਰੋਸ ਕੇ ਦਿੱਤੀਆਂ ਵਾ, ਕਦੀ ਆਪ ਤੇ ਨਹੀਂ ਤੁਸੀਂ ਲੈ ਕੇ ਖਾਧੀ ਵੀ, ਫਿਰ ਵੀ ਤੁਸੀਂ ਅੱਜ ਮੈਨੂੰ ਪਿੱਛੇ ਪਾਤਾ ਵੀ ਨਹੀਂ, ਇਹਨੇ ਕੁਝ ਨਹੀਂ ਕੰਮ ਕੀਤਾ ਵੀ।
ਉਹ ਬਥੇਰਾ ਦੁੱਖ ਝੱਲਿਆ ਭੈਣੇ ਮੇਰੀਏ ਤੂੰ, ਹੁਣ ਗਾੜੀ ਚੱਲਣਾ ਚੰਗਾ, ਜਿੰਨਾ ਦੁੱਖ ਝੱਲਣਾ ਹੈ ਝੱਲਿਆ। ਹੁਣ ਤੈਨੂੰ ਤੰਗ ਪਰੇ ਕਰਨ ਕੁਛ ਕਰਨਾ ਫੋਨ ਕਰਦੀ ਮੈਨੂੰ, ਤੇ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਇਹਨੇ ਏਦਾਂ ਲੋਟ ਨਹੀਂ ਆਉਣਾ, ਸਿੱਧੀ ਗੱਲ ਸਿੱਧੇ ਤਰੀਕੇ ਨਾਲ।
ਨਹੀਂ ਵੀਰ, ਜਦੋਂ ਪੈਂਦੇ ਆ ਨਾ ਮੈਨੂੰ ਇੱਕੋ ਗੱਲ ਕਹਿ ਦਿੰਦੇ ਆ, ਤੇਰਾ ਬੰਦਾ ਮਰ ਗਿਆ, ਤੇਰਾ ਇੱਥੇ ਹੁਣ ਕੁਝ ਨਹੀਂ ਆ। ਇੱਥੋਂ ਤੱਕ ਕਿ ਮੈਨੂੰ ਦੀਦੀ ਨੇ ਵੀ ਬੜੇ ਮਿਹਣੇ ਦਿੱਤੇ ਆ, ਇਹ ਵੀ ਕਹਿ ਦਿੰਦੀ ਤੇਰਾ ਇਹ ਘਰ 'ਚ ਕੁਝ ਨਹੀਂ ਆ।
ਨਾ ਬੰਦਾ ਮਰ ਗਿਆ ਨਾ ਬੰਦਾ ਨਾਲ ਲੱਗ ਗਿਆ ਸਭ ਕੋ, ਇੱਥੇ ਹੀ ਸਭ ਕੋ ਦਾ ਵਿਆਹ ਕੇ ਲੈਂਦੀ ਆ ਉਹ, ਇਹ ਹਿੱਸਾ ਲਊਗੀ ਬਰਾਬਰ ਦਾ, ਵੇਖਾ ਕਿਹੜਾ ਡੱਕਦਾ ਭਲਾ ਏ। ਚੱਲ ਠੀਕ ਆ ਭੈਣ, ਆਪਾਂ ਹੁਣ ਚੱਲੇ ਈ ਓ। ਜੇ ਤੈਨੂੰ ਤੰਗ ਪਰੇਸ਼ਾਨ ਕਰਨਾ ਤੂੰ ਫੋਨ ਕਰਦੀ, ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਇਹਨਾਂ ਏਦਾਂ ਲੋਟ ਨਹੀਂ ਆਉਣਾ। ਚੱਲ ਮੰਮੀ ਆ ਚੱਲੀ ਹੁਣ ਤਾਂ।
ਮੇਰੀ ਵੀ ਗੱਲ ਭਾਈ ਸੁਣ ਕੇ ਜਾਓ, ਚੱਲੇ ਕਿੱਧਰ ਜੇ?
ਤੂੰ ਦੱਸ ਦੇ ਤੂੰ ਕਹਿਣਾ ਵਾ।
ਤੁਸੀਂ ਛੱਡ ਕੇ ਤੇ ਚੱਲੇ ਨਾ ਇੱਥੇ, ਤੇ ਕੱਲ ਨੂੰ ਇਹ ਜਾਣੇ ਤੇ ਨੌ ਜਾਣੇ ਤੇ ਸੱਸ ਜਾਣੇ, ਹਨਾ? ਅੱਜ ਤੋਂ ਬਾਅਦ ਅੱਜ ਤੇ ਮੈਨੂੰ ਕਹਿ ਕੇ ਤੁਸੀਂ ਚੰਗੀ ਮਾੜੀ ਚੱਲ ਚੱਲੇ ਜੇ, ਅੱਜ ਤੋਂ ਬਾਅਦ ਜੇ ਮੈਨੂੰ ਮਾੜਾ ਕਿਹਾ ਨਾ ਤੇ ਮੇਰੇ ਵੀ ਮਗਰ ਭਰਾ ਹੈਗੇ ਜੇ, ਤੇ ਮਿੰਟ ਨਹੀਂ ਲਾਉਣਾ ਉਹਨਾਂ ਨੇ ਆਉਣ ਲੱਗਿਆ ਇੱਥੇ ਤੁਹਾਨੂੰ ਪੁੱਛਣ ਲੱਗਿਆ ਕਿ ਕੀ ਕਹਿਣ ਦੇ ਭੈਣ ਮੇਰੀ ਨੂੰ।
ਉਹ ਭੈਣ ਮੇਰੀਏ, ਕਿਸੇ ਦਾ ਦਿਮਾਗ ਨਹੀਂ ਫਿਰਿਆ ਤੇ ਕਿਸੇ ਦੀ ਧੀ ਭੈਣ ਮਾੜਾ ਬੋਲੇ, ਤੇਰੇ ਕੰਮ ਹੀ ਏਦਾਂ ਦੇ। ਤੂੰ ਸਾਡੀ ਭੈਣ ਨੂੰ ਨਾ ਤੰਗ ਪਰੇਸ਼ਾਨ ਕਰ, ਨਾ ਤੂੰ ਚੁਗਲੀਆਂ ਕਰਕੇ ਬਾਅਦ ਕਰ ਦੱਸ, ਤੇ ਨਾ ਤੈਨੂੰ ਕੋਈ ਬੋਲੇ ਹੀ।
ਅਸੀਂ ਮਾਤਾ ਨੂੰ ਕੋਈ ਚੁਗਲੀ ਲਾ ਕੇ ਨਹੀਂ ਕੋਈ ਚੰਗੀ ਮਾੜੀ ਕੀਤੀ। ਮਾਤਾ ਨੇ ਕਿਹੜਾ ਅੱਖਾਂ ਤੇ ਪੱਟੀ ਬੰਨੀ, ਸਾਰਾ ਕੁਝ ਮਾਤਾ ਨੂੰ ਘਰ ਦਿਖਣ ਡਿਆ ਕੀ ਹੁੰਦਾ ਤੇ ਕੀ ਨਹੀਂ। ਤੁਸੀਂ ਤੇ ਇਕੱਲੇ ਆਏ ਨਾ, ਮੇਰੇ ਚਾਰ ਆਉਣੇ ਵੇਖਿਓ।
ਗੱਲ ਸੁਣ ਗੁਰਮੀਤ, ਮੈਨੂੰ ਪਤਾ ਤੇਰੇ ਚਾਰ ਭਰਾ ਵਾ, ਪਰ ਸਾਡੀ ਭੈਣ ਦੁਖੀ ਨਾ ਕਰੂਗਾ ਨਾ, ਮੈਂ ਲੜ ਸਕਦਾ ਉਹਨਾਂ ਨਾਲ।
ਚੱਲ ਵਾ ਭਰਾਵਾ, ਤੂੰ ਚੁੱਪ ਕਰ, ਮੈਂ ਆਪੇ ਗੱਲ ਕਰ ਲੈਣੀ, ਸਮਝਾ ਲੈਣੀ ਨੂੰ। ਵੇਖ ਗੁਰਮੀਤ, ਸਾਡੇ ਨਾਲ ਤੇਰਾ ਕੋਈ ਰੌਲਾ ਨਹੀਂ। ਜੇ ਤੁਸੀਂ ਦੋਵੇਂ ਭੈਣਾਂ ਰਲ ਕੇ ਰਹੋ ਤੇ ਕੋਈ ਗੱਲ ਵੀ ਨਾ ਇੱਥੇ ਹੋਵੇ।
ਚੱਲ ਆਇਆ ਮਾਤਾ, ਚੱਲੀਏ ਆਪਾਂ, ਐ ਮੱਥੇ ਲੱਗਣੀ ਇਹਨਾਂ ਨੂੰ।
ਵੇਖ ਲਾ, ਜਾਣ ਲੱਗਿਆ ਫੇਰ ਸੜੀ ਜੀ ਗੱਲ ਕਰ ਗਿਆ ਕਿ ਨਹੀਂ ਭਰਾ ਇਹਦਾ।
ਕੋਈ ਗੱਲ ਨਹੀਂ, ਜਿੰਨਾ ਕੁਝ ਇਹ ਕਹਿ ਕੇ ਗਏ ਨਾ, ਇਹਦੇ ਵਿੱਚੋਂ ਕਸਰਾਂ ਨਿਕਲਣੀਆਂ।
ਮੰਮੀ, ਹੁਣ ਚੰਗੀ ਤਰ੍ਹਾਂ ਦੇ ਨੱਕ ਚ ਨਕੇਲ ਪਾ ਕੇ ਰੱਖੀ ਜੇ, ਛੱਡ ਕੇ ਤੇ ਗਏ ਆ ਨਾ, ਇਹਨੂੰ ਛੱਡੀ ਨਾ ਇਹਨੂੰ।
ਬਾਹਰ ਮਾਤਾ, ਤਾਂ ਵੀ ਗਏ ਇੱਥੇ।
ਨਾ ਗਰਮੀ ਗੋਡੇ ਗੋਡੇ ਅੰਤਰੀ।
ਕੀ ਬਣਿਆ ਜਿੱਧਰ ਗਏ ਸੀਗੇ?
ਤੂੰ ਪੁੱਛ ਕੇ ਕੀ ਲੈਣਾ ਵਾ? ਤੂੰ ਤੇ ਪੁੱਛ ਹੀ ਨਾ ਕੁਛ ਵੀ ਕੁੜੀ ਬਾਰੇ। ਕੁੜੀ ਮੇਰੀ ਦੁਖੀ, ਜੇ ਉਹ ਦੁਖੀ ਇੱਥੇ ਆ ਹੀ ਗਈ ਤੇ ਤੂੰ ਤੇ ਇਹਦੇ ਪੈਰ ਲੱਗਣ ਹੀ ਨਹੀਂ ਦਿੱਤੇ। ਤੂੰ ਮੇਰਾ ਦੁੱਖ ਪੁੱਛ ਕੇ ਵੇਖ ਜਿੰਨੀ ਮੈਂ ਔਖੀ ਆ।
ਮਾਤਾ, ਟੈਨਸ਼ਨ ਲੈ ਕਿਸੇ ਗੱਲ ਦੀ, ਹੁਣ ਤੇ ਜੇ ਨਿਬੜ ਗਿਆ ਚ ਹੋਇਆ, ਜੇ ਗਾਂ ਇਹਨਾਂ ਕੀਤਾ ਇਹ ਤਾਂ ਮੇਰੀ ਭੈਣ ਤੰਗ ਆਹੋ ਜਿਹਾ ਜਲੂਸ ਕੱਢੂ ਨਾ ਤੇ ਪਿੰਡ ਦੇ ਸਰੀਕੇ ਨੱਕ ਦੇ ਜੋ ਲੱਗਾ। ਇਹ ਪਿੰਡ ਸਾਰਾ ਸਾਨੂੰ ਸਰੀਕਾ ਇਹਦਾ, ਮੁੜ ਕੇ ਤੂੰ ਪੰਚਾਇਤ ਵੇਖ ਕਿਦਾਂ ਮੈਂ ਦੀ ਬੇਇੱਜ਼ਤੀ ਤੇ ਕਰਦਾ ਸਾਰੇ ਪਿੰਡ ਸਾਹਮਣੇ ਹੁੰਦੀ।
ਹਾਏ ਹਾਏ, ਮੈਂ ਤੇ ਪੁੱਛ ਹੀ ਲਿਆ ਵਾ, ਜੇ ਨਹੀਂ ਦੱਸਣਾ ਤੇ ਨਾ ਦੱਸੋ, ਇੰਨਾ ਰੌਲਾ ਕਾਹਤੋਂ ਪਾਉਂਦੇ ਈ ਓ?
ਅਸੀਂ ਦੁਖੀ ਹੋਏ ਰੌਲਾ ਪਾਉਨੇ? ਅਸੀਂ ਰੌਲਾ ਪਾਉਣਾ ਨਹੀਂ। ਜਦੋਂ ਸਾਡੀ ਧੀ ਦੁਖੀ ਆ ਤੇ ਅਸੀਂ ਰੌਲਾ ਪਾਈਏ ਨਾ? ਤੂੰ ਵੀ ਨਹੀਂ ਇੱਥੇ ਕਿਤੇ ਉਹਨੂੰ ਰੋਟੀ ਕਿਤੇ ਵਿਚਾਰੀ ਨੂੰ ਕਿਤੇ ਪੁੱਛੀ ਕਿਤੇ।
ਹੱਦ ਹੀ ਹੋ ਗਈ ਤੁਹਾਡੇ ਵਾਲੀ, ਤੁਸੀਂ ਤੇ ਐਵੇਂ ਮੇਰੇ ਗਲ ਪਈ ਜਾਂਦੇ ਈ ਓ। ਰੋਟੀ ਮੈਂ ਉਹਨੂੰ ਕੀ ਪੁੱਛਣੀ, ਉਹ ਕਿਹੜੀ ਨਿਆਣੀ ਸੀਗੀ, ਫੜ ਕੇ ਵੀ ਖਾ ਸਕਦੀ ਸੀਗੀ।
ਉਹ ਸੌਖੀ ਨਹੀਂ ਆਈ, ਉਹ ਦੁਖੀ ਆਈ ਸੀਗੀ ਘਰੋਂ। ਤੂੰ ਤੇ ਆਨੀ ਹਾਂ ਕੁੜੀ ਨੂੰ ਸਹੁਰੇ ਚੰਗੇ ਆ, ਤੂੰ ਹੀ ਨਹੀਂ ਕੁੜੀਏ ਚੰਗੀ, ਤੂੰ ਹੀ ਨਹੀਂ ਲਾ ਕੇ ਉੱਥੇ ਖਾਂਦੀ। ਬਗਾਨਿਆਂ ਦੇ ਨਾਲ ਨਹੀਂ ਖੜੀਦਾ ਹੋਈਦਾ, ਆਪਣਿਆਂ ਦੇ ਨਾਲ ਖੜੇ ਹੋਈਦਾ ਹੋਈਦਾ। ਤੂੰ ਕਿੱਥੇ ਜਾ ਕੇ ਉਹ ਬਗਾਨਿਆਂ ਨਾਲ ਖੜੀ ਹੋਈ ਆ?
ਉਹ ਬੱਸ ਕਰੋ, ਬੱਸ ਕਰੋ, ਕੋਈ ਦਾ ਨਹੀਂ ਸੱਚ ਚੰਗੀ, ਕੋਈ ਦਾ ਮਾੜੀ ਆ। ਮੇਰੀ ਭੈਣ ਨਾ ਮੇਰੇ ਨਾਲ ਪਲੀ ਆ, ਮੈਨੂੰ ਪਤਾ ਮੇਰੀ ਭੈਣ ਸੁਭਾਅ ਕਿੱਦਾਂ ਵਾ। ਨਾਲੇ ਜਿੰਨਾ ਬੀਤਦੀ ਆ ਨਾ, ਉਹਨੂੰ ਪਤਾ ਹੁੰਦਾ ਵੀ ਕਿੱਦਾਂ ਕੱਢੀ ਦੇ ਦਿਨ ਚੰਗਾ।
ਹੱਦ ਹੀ ਹੋ ਗਈ ਤੁਹਾਡੇ ਵਾਲੀ, ਮੈਂ ਤੇ ਬਸ ਪੁੱਛ ਕੇ ਬੈਠੀ ਆ, ਤੁਸੀਂ ਤੇ ਦੋਵੇਂ ਮਾਂ ਪੁੱਤ ਮੇਰੇ ਗਲ ਹੀ ਪੈ ਗਏ ਓ। ਇੰਨੇ ਤੁਸੀਂ ਉੱਥੋਂ ਉਬਲੇ ਆਏ ਹੋ, ਉਹਨਾਂ ਨੇ ਕੀ ਤੁਹਾਨੂੰ ਮਾੜਾ ਕਹਿਤਾ ਵਾ ਜਿਹੜਾ ਤੁਸੀਂ ਮੈਨੂੰ ਗੱਲਾਂ ਹੀ ਸੁਣਾਈ ਜਾਂਦੇ ਈ ਓ?
ਬਹੁਤੀ ਨਾ ਸਪੋਰਟ ਨਾ ਉਹਨਾਂ ਦੀ ਕਰ, ਉੱਥੇ ਜੋ ਬਣਿਆ ਸਾਨੂੰ ਪਤਾ ਵਾ। ਉਹਦੇ ਦੁੱਕੀ ਦੇ ਬੰਦੇ ਨਹੀਂ ਹੈਗੇ, ਨਾ ਉਹਨਾਂ ਨੂੰ ਗੱਲ ਕਰਨ ਦਾ ਪਤਾ ਨੌ ਸੱਸ ਨਾ ਹੋਰ ਨੂੰ, ਗਾੜੀਆਂ ਪੈਂਦੀਆਂ ਇੱਲ ਨੂੰ ਪੈਣ ਖਾਣ ਨੂੰ।
ਚਲੋ ਕੋਈ ਕਸੂਰ ਤੇ ਇਹਦਾ ਹੋਊਗਾ, ਤੁਸੀਂ ਮੰਨੋ ਤੇ ਚਾਹੇ ਨਾ ਮੰਨੋ। ਜੇ ਪਾਣੀ ਧਾਣੀ ਪੀਣਾ ਤੇ ਦੱਸੋ ਮੈਨੂੰ, ਮੈਂ ਲਿਆ ਕੇ ਦੇਵਾਂ।
ਪੀ ਲਿਆ ਪਾਣੀ, ਚਾਹ ਪਿਆਲਤੀ, ਆਪਣਾ ਕੰਮ ਕਰ ਜਾ ਕੇ ਚੰਗਾ।
ਵੇਖਿਆ, ਫੇਰ ਉਹ ਕੁੜੀ ਸਾਡੀ ਦਾ ਹੀ ਇਹਨੇ ਕਸੂਰ ਕੱਢਿਆ, ਫੇਰ ਉਹਨੇ ਸਪੋਰਟ ਲਈ ਇਹਨੇ।
ਕਰਨ ਦੇ ਮਾਤਾ ਜੋ ਕਰਦੀ ਆ, ਇਹਨੂੰ ਕੀ ਪਤਾ ਵਾ? ਇਹ ਸੁਖੀ ਰਹਿੰਦੀ ਘਰ, ਚੰਗਾ ਖਾਂਦੀ ਚੰਗਾ ਨਹਾਉਂਦੀ, ਇਹਨੂੰ ਕੀ ਪਤਾ ਦੁੱਖ ਕੀ ਚੀਜ਼ ਹੁੰਦੀ ਆ।
ਨਾ ਬੀਤਣ ਤੇ ਉਹਦੇ ਨਾਲ ਡਈਆਂ ਤੇ ਚਾਹੇ ਸਾਡੇ ਨਾਲ ਬੀਤਣ ਡੀਆਂ, ਇਹਦਾ ਕੀ ਜਾਣ ਡਿਆ, ਤੇ ਗੱਲਾਂ ਹੀ ਕਰੀ ਚਲੀ ਜਾਂਦੀ ਐਵੇਂ ਹੀ।
ਇੱਕ ਦਿਨ ਹੀ ਘਰੋਂ ਗਈ ਆ ਤੇ ਕਿੱਦਾਂ ਐ ਖਲਾਰਾ ਪਾਤਾ। ਆ ਵੇ ਨਿਆਣਾ ਜੋ ਨਿੱਕਰ ਸੁੱਕਰ ਲਿਆ ਕੇ ਤੇ ਇੱਥੇ ਰੱਖਤਾ, ਜਿੱਦਾਂ ਇਹਨੇ ਘਰ ਚ ਆਉਣਾ ਹੀ ਨਹੀਂ ਹੁੰਦਾ ਵੀ।
ਨਹੀਂ, ਤੇਰਾ ਮੁੱਕਾ ਨਹੀਂ ਅਜੇ ਕੰਮ ਧੰਦਾ?
ਹਾਂਜੀ ਮੰਮੀ, ਮੁੱਕ ਚੱਲਿਆ, ਤੁਸੀਂ ਦੱਸੋ ਕੀ ਚਾਹੀਦਾ?
ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ ਦੱਸੋ, ਕਿਹੜੀ ਗੱਲ ਕਰਨੀ ਤੁਸੀਂ?
ਮੇਰੀ ਇੱਕ ਸ਼ਰਤ ਵਾ, ਅੱਜ ਤੋਂ ਬਾਅਦ ਤੇਰੇ ਪੇਕੇ ਇੱਥੇ ਨਹੀਂ ਆਉਣੇ ਚਾਹੀਦੇ ਜੇ ਤੂੰ ਇਸ ਘਰ ਦੇ ਵਿੱਚ ਰਹਿਣਾ ਚਾਹੁੰਦੀ ਆ, ਨਹੀਂ ਤੇ ਹੁਣੇ ਮਗਰੇ ਡੰਡੀ ਕੱਟ ਜਾ ਉਹਨਾਂ ਦੇ।
ਮੰਮੀ, ਇਹ ਤੁਸੀਂ ਕੀ ਕਹਿਣ ਡੇ ਹੋ?
ਗੱਲ ਇਹ ਵਾ, ਤੈਨੂੰ ਸਾਰੇ ਰਿਸ਼ਤੇ ਨਾਤੇ ਉਹਨਾਂ ਦੇ ਨਾਲੋਂ ਤੋੜਨੇ ਪੈਣੇ ਆ। ਜੇ ਤੇਰੇ ਪੇਕਿਆਂ ਦਾ ਫੋਨ ਆਊਗਾ, ਨਾ ਤੂੰ ਚੁੱਕਣਾ, ਨਾ ਤੂੰ ਉਹਨਾਂ ਨੂੰ ਕਰਨਾ। ਜੇ ਤੈਨੂੰ ਮਨਜ਼ੂਰ ਵਾ ਤੇ ਮੈਨੂੰ ਹੁਣੇ ਦੱਸ ਦੇ। ਨਹੀਂ, ਕਿੱਥੇ ਗਵਾਚ ਗਈ ਆ? ਮੈਂ ਤੇਰੇ ਨਾਲ ਗੱਲਾਂ ਕਰਨ ਡਈ ਆ।
ਹਾਂਜੀ ਮੰਮੀ, ਸੁਣਦੀ ਮੈਂ ਤੁਹਾਡੀ ਗੱਲ।
ਤੈਨੂੰ ਅਸੀਂ ਕੁਛ ਨਹੀਂ ਕਹਿੰਦੇ। ਏਦਾਂ ਕਰ ਵੀ ਆਪਣੇ ਪੇਕਿਆਂ ਨੂੰ ਫੋਨ ਲਾ ਕੇ ਕਹਿ ਦੇ ਉਹਨਾਂ ਨੂੰ, ਜਿੱਦਾਂ ਮੈਂ ਤੈਨੂੰ ਕਹਿੰਦੀ ਤੈਨੂੰ ਉਦਾਂ ਕਰਨਾ ਪੈਣਾ ਵਾ। ਉਹਨਾਂ ਨੂੰ ਫੋਨ ਲਾ ਕੇ ਕਹਿ ਵੀ ਮੈਂ ਤੁਹਾਡੇ ਨਾਲ ਸਾਰੇ ਅੱਜ ਤੋਂ ਰਿਸ਼ਤੇ ਨਾਤੇ ਤੋੜਨ ਲੱਗੀ ਆ, ਤੇ ਆ ਲੈ ਫੜ ਫੋਨ।
ਹਾਏ ਰੱਬਾ, ਮੰਮੀ ਕੀ ਕਹਿਣ ਡਈ ਆ, ਪੇਕੇ ਛੱਡ ਦੇ। ਪੇਕੇ ਕਿੱਦਾਂ ਮੈਂ ਛੱਡਦਾ ਵੀ? ਇੱਕ ਗੱਲ ਤਾਂ ਵੈਸੇ ਮੰਮੀ ਦੀ ਵੀ ਠੀਕ ਆ, ਮੈਂ ਕਿਹੜਾ ਸਾਰੀ ਉਮਰ ਉਹਨਾਂ ਕੋਲ ਰਹਿਣਾ ਵਾ, ਉੱਥੇ ਵੀ ਕਿਹੜੀ ਭਰਜਾਈ ਮੈਨੂੰ ਚੰਗਾ ਸਮਝਦੀ ਆ। ਇਦਾਂ ਕਰਦੀ ਆ, ਇਹਨਾਂ ਦੀ ਮੰਨ ਲੈਨੀ ਆ, ਰਹਿਣਾ ਤੇ ਮੈਂ ਇਹਨਾਂ ਦੇ ਕੋਲ ਹੀ ਆ।
ਨਹੀਂ, ਹੁਣ ਵੇਖੀ ਕੀ ਜਾਨੀ ਆ ਫੋਨ ਵੱਲ? ਲਾ ਲਾ ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਮੈਂ ਇੱਥੇ ਬਹਿਣਾ ਹੀ ਆ, ਸੁਣ ਕੇ ਗੱਲ ਤੇ ਫੇਰ ਜਾਊਂਗੀ। ਤੇ ਨਾਲੇ ਫੋਨ ਸਪੀਕਰ ਤੇ ਲਾਉਣਾ ਚਾਹੀਦਾ।
ਠੀਕ ਹੈ ਮੰਮੀ ਜੀ, ਲਾ ਲੈਨੀ।
ਹੈਲੋ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਠੀਕ ਠਾਕ ਆ?
ਹਾਂ, ਮੈਂ ਠੀਕ ਠਾਕ ਆ।
ਹਾਂ, ਮੁੰਡੇ ਗਲਤ ਨਹੀਂ ਹੈਗੀ ਬਾਅਦ ਚ ਕੁਛ ਆਖਿਆ ਨਹੀਂ ਤੈਨੂੰ ਉਹਨਾਂ ਨੇ ਮਾੜੇ ਜਾਣ ਤੋਂ ਬਾਅਦ?
ਨਹੀਂ ਨਹੀਂ, ਮੈਨੂੰ ਨਹੀਂ ਇਹਨਾਂ ਨੇ ਕੁਝ ਵੀ ਕਿਹਾ, ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ। ਦੱਸ ਕੀ ਗੱਲ ਆ?
ਮੇਰੀ ਗੱਲ ਸੁਣੋ, ਅੱਜ ਤੋਂ ਬਾਅਦ ਨਾ ਤੁਸੀਂ ਮੇਰੇ ਘਰ 'ਚ ਨਹੀਂ ਆਉਣਾ ਤੇ ਨਾ ਹੀ ਕੋਈ ਦਖਲਅੰਦਾਜ਼ੀ ਦੇਣੀ ਆ, ਠੀਕ ਹੈ ਨਾ?
ਇਹ ਕੀ ਕਹਿਣ ਡਈ ਭੈਣੇ ਤੂੰ?
ਨਹੀਂ, ਮੈਂ ਜੋ ਵੀ ਕਹਿਣ ਡਈ ਆ ਨਾ, ਸੋਚ ਸਮਝ ਕੇ ਕਹਿਣ ਡਈ ਆ। ਤੁਸੀਂ ਬਸ ਮੇਰਾ ਘਰ 'ਚ ਨਹੀਂ ਧਿਆਨ ਦੇਣਾ ਵੀ, ਮੇਰਾ ਘਰ ਨਾ ਤੁਹਾਡੇ ਕਰਕੇ ਖਰਾਬ ਹੁੰਦਾ ਵਾ।
ਉਹ ਮੈਨੂੰ ਪਤਾ ਭੈਣੇ ਕਿ ਤੂੰ ਨਹੀਂ ਕਹਿਣ ਡਈ, ਤੈਨੂੰ ਕਹਿਣ ਲਈ ਕੋਈ ਆਖਣ ਡਿਆ ਮਗਰ, ਤੂੰ ਏਦਾਂ ਥੋੜਾ ਕਹਿ ਸਕਦੀ ਆ।
ਨਹੀਂ ਨਹੀਂ, ਮੈਂ ਖੁਦ ਹੀ ਕਹਿਣ ਡਈ ਆ, ਮੈਂ ਕਿਸੇ ਦੇ ਪਿੱਛੇ ਨਹੀਂ ਲੱਗ ਕੇ ਕਹਿਣ ਡਈ ਵੀ।
ਚਲੋ ਠੀਕ ਆ ਭੈਣੇ, ਜਿੱਦਾਂ ਤੈਨੂੰ ਚੰਗਾ ਲੱਗਦਾ। ਅਸੀਂ ਤੇ ਇਹੋ ਚਾਹੁੰਦੇ ਵੀ ਤੇਰਾ ਘਰ ਵਸ ਜੇ। ਜੇ ਸਾਡੇ ਨਾ ਆਇਆ ਤੇ ਘਰ ਵਸਦਾ ਨਾ, ਸਾਨੂੰ ਕੋਈ ਗੱਲ ਨਹੀਂ, ਆਪਾਂ ਨਹੀਂ ਆਉਂਦੇ।
ਚਲੋ ਠੀਕ ਆ ਫਿਰ, ਰੱਖਦੀ ਆ ਮੈਂ।
ਚੰਗਾ ਭੈਣੇ।
ਹੈਂ, ਇਹ ਭੈਣ ਨੂੰ ਕੀ ਹੋ ਗਿਆ? ਕੀ ਕਹਿਤਾ ਇਹਨੇ? ਮੈਨੂੰ ਸਮਝ ਨੀ ਲੱਗਣ ਦੀ ਕੋਈ।
ਹੁਣ ਕੀ ਹੋ ਗਿਆ? ਕੀ ਕਹਿਤਾ ਤੁਹਾਡੀ ਲਾਡਲੀ ਭੈਣ ਨੇ?
ਓਏ ਯਾਰ, ਸੁਣ ਤੇ ਲੈ ਪਹਿਲਾਂ, ਹੋਣਾ ਕੀ ਆ, ਫੋਨ ਆਇਆ ਭੈਣ ਦਾ, ਆਂਦੀ ਵੀ ਨਾ ਮੈਨੂੰ ਫੋਨ ਹੀ ਕਰਿਓ ਤੇ ਨਾ ਮੇਰੇ ਮਗਰ ਹੀ ਆਇਓ, ਤੁਹਾਡਾ ਮੇਰਾ ਇਲਾਕਾ ਜਗ੍ਹਾ ਖਤਮ ਆ।
ਮੈਂ ਤੇ ਪਹਿਲਾਂ ਹੀ ਕਿਹਾ ਸੀਗਾ, ਹੋਈ ਨਾ ਉਹੋ ਹੀ ਗੱਲ ਜਿਹਦੇ ਪਿੱਛੇ ਤੁਸੀਂ ਜਾ ਕੇ ਤੇ ਉਹਨਾਂ ਨੂੰ ਮੰਦਾ ਚੰਗਾ ਬੋਲ ਕੇ ਆਏ, ਇੰਨੀਆਂ ਗੱਲਾਂ ਬਾਤਾਂ ਕਰਕੇ ਆਏ, ਤੇ ਅਗਲੀ ਫੇਰ ਉਹਨਾਂ ਦੇ ਸਾਹਮਣੇ ਚੰਗੀ ਬਣ ਗਈ ਤੇ ਤੁਹਾਨੂੰ ਬਣਾਤਾ ਬੁਰੇ। ਮੈਨੂੰ ਆਂਦੇ ਤੂੰ ਮਾੜੀ ਆ, ਸਾਡੀ ਕੁੜੀ ਚੰਗੀ ਆ।
ਗੁਰਨਾਮ ਨੇ ਇੰਨੀ ਗੱਲ ਆਖੀ ਕਿਉਂ ਆ ਕੁੜੀ ਨੇ?
ਮਾਤਾ, ਮੈਨੂੰ ਤੇ ਆਪ ਨਹੀਂ ਪਤਾ ਵੀ ਇਦਾਂ ਭੈਣ ਨੇ ਆਖਿਆ ਕਿਉਂ ਆ।
ਆਖਣਾ ਕਿਹੜੀ ਗੱਲੋਂ ਆ, ਮੈਂ ਤਾਂ ਤੁਹਾਨੂੰ ਹੁਣ ਇੱਕ ਗੱਲ ਆਨੀ ਆ ਵੀ ਆਪਣੀ ਜ਼ਬਾਨ ਤੇ ਪੱਕੇ ਰਿਓ। ਜਦੋਂ ਅਗਲੀ ਨੇ ਕਹਿ ਦਿੱਤਾ ਵਾ ਨਾ ਵੀ ਮੇਰੇ ਕੋਲ ਵੜਿਓ ਨਾ, ਤੇ ਤੁਸੀਂ ਵੀ ਚੰਗੇ ਹੋਗੇ ਜੇ ਉੱਥੇ ਜਾਓਗੇ ਨਾ, ਤੇ ਜੇ ਉੱਥੇ ਚਲ ਗਏ ਨਾ ਤੇ ਤੁਹਾਡੀ ਫੇਰ ਬੇਇੱਜ਼ਤੀ ਹੋਣੀ ਆ, ਤੇ ਕੀ ਫਾਇਦਾ ਵਾ ਆਪਣੇ ਹੱਥੀਂ ਆਪਣੀ ਇੱਜ਼ਤ ਘਟਾਉਣ ਦਾ। ਆਖਿਆ ਤਾਂ ਤੁਹਾਨੂੰ ਮੇਰੀ ਗੱਲ ਦਾ ਗੁੱਸਾ ਹੀ ਲੱਗਦਾ ਵਾ, ਕੁੜੀ ਤੁਹਾਡੀ ਹੈ ਹੀ ਬੜੀ ਖਰਾਬ ਆ।
ਵੇਖਿਆ ਗੁਰਨਾਮ, ਇਹਦੀ ਲੁਤਰੀ ਚੱਲਦੀ, ਇਹਨੂੰ ਹੁਣ ਮੌਕਾ ਮਿਲ ਗਿਆ ਗੱਲ ਕਰਨ ਦਾ, ਇਹ ਤੇ ਹੁਣ ਮਾਰੂਗੀ ਸਾਨੂੰ ਮਿਹਣੇ, ਇਹ ਰੱਖੂਗੀ ਇਹਨੂੰ ਮਿਹਣਿਆਂ ਦੇ ਥੱਲੇ।
ਚੱਲ ਮਾਤਾ, ਕੋਈ ਗੱਲ ਨਹੀਂ, ਜੋ ਕਰਦੀ ਕਰਦੇ।
ਲੱਗਾ ਹੀ ਆਣ ਕੇ ਮੇਰੇ ਨਾਲ ਆਡਾ ਲਾਉਣ, ਮੇਰੇ ਘਰੇ ਆਣ ਕੇ ਤੇ ਮੇਰੀ ਬੇਇੱਜ਼ਤੀ ਕਰਨ ਡਿਆ ਏ। ਕੋਈ ਹੁਣ ਪਤਾ ਲੱਗੂ ਨਾ ਤੈਨੂੰ, ਨਾ ਤੈਨੂੰ ਤੇਰੀ ਭੈਣ ਦਾ ਫੋਨ ਆਊਗਾ ਤੇ ਨਾ ਜਾਊਗਾ। ਜਦੋਂ ਰਹੇਗਾ ਕੱਲਾ ਭੈਣ ਤੋਂ ਦੂਰ ਤੇ ਫੇਰ ਤੈਨੂੰ ਬੱਚੂ ਪਤਾ ਲੱਗੂਗਾ, ਇਹ ਤੇਰੀ ਆਜੂ ਅਕਲ ਟਿਕਾਣੇ।
ਮੰਮੀ, ਆਹ ਤੇ ਤੁਸੀਂ ਨਾ ਬਹੁਤਾ ਹੀ ਵਧੀਆ ਕੀਤਾ। ਮੈਂ ਸਾਰੀਆਂ ਗੱਲਾਂ ਤੁਹਾਡੀਆਂ ਨਾ ਰਸੋਈ 'ਚੋਂ ਸੁਣ ਡਈ ਹਾਂ। ਤੁਸੀਂ ਨਾ ਬੜਾ ਵਧੀਆ ਕੀਤਾ ਕਿ ਇਹਦਾ ਭਰਾ ਭਰਜਾਈ ਸਾਰਾ ਛੱਡ ਦਿੱਤਾ ਇਹਦੇ ਆਉਣੋਂ ਪੇਕਿਆਂ ਤੋਂ, ਤੇ ਨਾ ਤੁਸੀਂ ਇਹਨੂੰ ਫੋਨ ਕਰਨੋਂ ਮਨਾ ਕਰ ਦਿੱਤਾ ਕਿ ਪੇਕੇ ਤੇਰੇ ਫੋਨ ਨਹੀਂ ਜਾਣਾ ਚਾਹੀਦਾ ਹੈਗਾ। ਤੇ ਪਰ ਇੱਕ ਗੱਲ ਨਾ ਤੁਸੀਂ ਮਾੜੀ ਕੀਤੀ ਆ।
ਨਹੀਂ, ਮਾੜੀ ਮੈਂ ਕਾਹਦੀ ਕੀਤੀ ਆ? ਕੋਈ ਨਹੀਂ ਟੈਨਸ਼ਨ ਕਲੇ ਨਹੀਂ, ਵੇਖੀ ਮੇਰੇ ਨੱਕ 'ਚ ਨਕੇਲ ਦੇ ਕੇ ਕਿੱਦਾਂ ਰੱਖਦੀ। ਜੇ ਮੇਰੇ ਘਰ ਰਹਿਣਾ ਨਾ ਤੇ ਮੇਰੇ ਆਰਡਰ ਤੇ ਚੱਲੂਗੀ।
ਆਰਡਰ ਤੇ ਤੇ ਚੱਲੂਗੀ, ਪਰ ਉਹਦੇ ਕੋਲ ਤੂੰ ਉਸੇ ਵੇਲੇ ਫੋਨ ਚੁੱਕ ਕੇ ਲਿਆਉਣਾ ਸੀ ਕਿ ਜਦੋਂ ਫੋਨ ਕਰਕੇ ਹਟੀ ਸੀ ਨਾ ਆਪਣੇ ਭਰਾ ਨੂੰ, ਉਹਨੂੰ ਕਹਿਣਾ ਕਿ ਫੋਨ ਇੱਧਰ ਫੜਾ। ਉਹ ਤੇ ਅੰਦਰ ਵੜ ਕੇ ਤੇ ਫੋਨ ਲਾ ਛੱਡਦੀ ਆ, ਆਪਣੇ ਪੇਕੇ ਨਾ ਲਾਊਗੀ, ਆਪਣੇ ਹੋਰ ਕਿਸੇ ਭੈਣ ਭਰਾ ਨੂੰ ਲਾਈ ਜਾਊਗੀ, ਤੇ ਤੈਨੂੰ ਕਿਹੜਾ ਬਾਹਰ ਪਤਾ ਲੱਗਣਾ ਵਾ, ਤੇ ਹੋਰ ਸਿਆਪਾ ਗਲ ਪਾ ਲੇਂਗੀ ਮੁੜ ਕੇ।
ਤੇ ਕੋਈ ਗੱਲ ਨਹੀਂ, ਟੈਨਸ਼ਨ ਕਰ ਲੈਨੀ ਆ, ਫੋਨ ਵੀ ਫੜ ਲੈਨੇ ਆ। ਫੋਨ ਕਿਤੇ ਅਸੀਂ ਕਿਤੇ ਦੂਰੋਂ ਲੈਣ ਜਾਣਾ, ਉਹਦੇ ਹੱਥ 'ਚੋਂ ਖੋਣਾ ਵਾ। ਵੇਖੀ ਸਹੀ ਤੂੰ ਕਿੱਦਾਂ ਮੈਂ ਫੋਨ ਫੜਦੀ ਆ।
ਕੱਲ ਨੂੰ ਕੋਈ ਹੋਰ ਪੰਗਾ ਪਾ ਲਿਆ ਤੇ ਮੁੜ ਕੇ ਅਸੀਂ ਬਾਹਰ ਮੂੰਹ ਜੋਗੇ ਦੇਣ ਜੋਗੇ ਨਹੀਂ ਰਹਿਣਾ ਹੈਗਾ। ਤੇ ਤੂੰ ਇੱਕ ਨਿੱਕੀ ਜਿਹੀ ਗਲਤੀ ਕਿ ਤੂੰ ਅਰਮਾਨ ਨਾਲ ਫੋਨ ਕੀਤਾ ਵਾ ਤੇ ਤੂੰ ਉਹਦੇ ਕੋਲ ਖੋ ਕੇ ਤੇ ਤੂੰ ਆਪਣਾ ਬਾਹਰ ਲੈ ਕੇ ਆ।
ਨਹੀਂ, ਪੰਗਾ ਤੇ ਤਾਂ ਹੀ ਪਊਗਾ ਨਾ ਜੇ ਮੈਂ ਉਹਨੂੰ ਘਰੋਂ ਬਾਹਰ ਨਿਕਲਣ ਦਊਂਗੀ। ਮੈਨੂੰ ਗੇਟੋਂ ਬਾਹਰ ਨਹੀਂ ਨਿਕਲਣ ਦੇਣਾ, ਸਾਰਾ ਕੁਝ ਉਹਨੂੰ ਘਰੇ ਲਿਆ ਕੇ ਦਊਂ।
ਪਰ ਪਰ ਨਹੀਂ, ਜਿੰਨਾ ਮਰਜ਼ੀ ਇੰਨੀ ਰਾਖੀ ਨਹੀਂ ਕਿਸੇ ਦੀ ਹੁੰਦੀ ਹੈਗੀ, ਤੇ ਤੂੰ ਜਿੱਦਾਂ ਮਰਜ਼ੀ ਆ ਨਾ ਜਾ ਕੇ ਉਹਦੇ ਕੋਲ ਫੋਨ ਫੜ ਕੇ ਲਿਆ।
ਨਹੀਂ, ਰਾਖੀ ਕਿਉਂ ਨਹੀਂ ਹੁੰਦੀ? ਦੋ ਜਾਣੀਆਂ ਅਸੀਂ, ਜੇ ਮੈਂ ਘਰੋਂ ਜਾਊਂਗੀ ਤੇ ਤੂੰ ਘਰ ਵਾਂ, ਜੇ ਤੂੰ ਜਾਏਂਗੀ ਤੇ ਮੈਂ ਘਰ ਰਹੂੰਗੀ। ਤੇ ਜੇ ਤੂੰ ਫੋਨ ਕਹਿੰਨੀ ਆ ਤੇ ਚੱਲ ਅਸੀਂ ਫੋਨ ਵੀ ਫੜ ਲੈਨੇ, ਇਹ ਕਿਹੜੀ ਗੱਲ ਕੀਤੀ? ਆ ਜਾ।
ਮੰਮੀ, ਅਸੀਂ ਤੇ ਕਹਿੰਨੇ ਨਾ ਅਸੀਂ ਚਲਾਕ ਵਾ, ਪਰ ਉਹ ਸਾਡੇ ਨਾਲ ਵੀ ਚਲਾਕ ਵਾ ਜਿਆਦੀ। ਇਹ ਤੂੰ ਗੱਲ ਛੱਡ ਦੇ ਉਹਦੀ, ਜਦੋਂ ਉਹਨੇ ਦਾਅ ਲਾਉਣਾ ਨਾ ਫੋਨ ਲਾਉਣ ਲੱਗਿਆ, ਤੈਨੂੰ ਕੀ ਪਤਾ ਕਿ ਉਹ ਭਾਵੇਂ ਪੇਕੇ ਵੀ ਭਾਵੇਂ ਲਾ ਲਵੇ ਹੌਲੀ ਹੌਲੀ, ਉਹ ਕਿਹੜਾ ਸਾਨੂੰ ਪਤਾ ਲੱਗਣਾ ਵਾ।
ਨਹੀਂ ਚੱਲ ਆ ਜਾ, ਗੱਲਾਂ ਨਾ ਦੇਈ ਜਾ। ਹਾਈ ਬਾਹਰ ਤੁਰੀ ਫਿਰਦੀ, ਫੜ ਲੈਨੇ ਫੋਨ, ਇਹ ਕਿਹੜੀ ਗੱਲ?
ਹੁਣ ਤੂੰ ਚੱਲੀ ਫੋਨ ਲੈਣ ਵੀ ਉਦੋਂ ਤੂੰ ਫੋਨ ਫੜ ਲਾ।
ਇੱਕ ਤਾਂ ਨਾ ਆ ਮਸ਼ੀਨ ਵੀ ਠੀਕ ਹੁੰਦੀ ਨਾ ਤੇ ਕੱਪੜੇ ਝੱਟ ਧੁੱਪ ਜਾਣੇ ਸੀ, ਪਰ ਇਹਨਾਂ ਨੂੰ ਵੀ ਨਹੀਂ ਕਹਿ ਸਕਦੀ ਵੀ, ਜੇ ਇਹਨਾਂ ਨੂੰ ਕਿਹਾ ਤੇ ਇਹਨਾਂ ਨੇ ਫੇਰ ਅੱਗੋਂ ਚਾਰ ਸੁਣਾਉਣੀਆਂ ਮੈਨੂੰ। ਇਹ ਵੀ ਕੋਈ ਅੰਤ ਹੀ ਲੈਣ ਡੇ ਮੇਰਾ। ਜੇ ਹੁਣ ਏਦਾਂ ਕਰਦੀ ਆ ਨਾ, ਹੱਥ ਨਾਲ ਹੀ ਧੋ ਲੈਨੀ ਆ, ਇਹਨਾਂ ਨੇ ਤੇ ਧੁਫੇ ਧਵਾਏ ਲੈਣੇ ਆ, ਇਹਨਾਂ ਨੂੰ ਕੀ ਆ। ਰੱਬ ਵੀ ਪਤਾ ਨਹੀਂ ਕੀ ਮੇਰੇ ਕੋਲ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਹੀ ਅੰਤ ਲਈ ਜਾਂਦਾ ਵਾ।
ਗੱਲ ਸੁਣ ਇੱਧਰ ਜਰੀ ਕੁ।
ਹਾਂਜੀ।
ਨਹੀਂ ਆਹ ਤੇ ਤੂੰ ਨਾ ਬਹੁਤਾ ਹੀ ਵਧੀਆ ਕੀਤਾ ਜਿਹੜੀ ਤੂੰ ਮੰਮੀ ਦੀ ਮੰਨ ਲਈ, ਨਾ ਤੂੰ ਪੇਕੇ ਫੋਨ ਕਰਨਾ ਤੇ ਨਾ ਉਹਨਾਂ ਨੇ ਇੱਥੇ ਆਉਣਾ।
ਹਾਂਜੀ, ਮੰਨੀ ਤੇ ਮੈਂ ਮੰਮੀ ਦੀ ਆ, ਹੁਣ ਅੱਗੇ ਕੀ ਹੋਇਆ ਵਾ? ਕੱਪੜੇ ਧੋਣ ਲੱਗੀ ਸੀ ਮੈਂ।
ਅੱਗੇ ਵੀ ਭੈਣ ਦੱਸ ਦਿੰਦੀ ਮੰਮੀ, ਆ ਵੀ ਮੈਂ ਲੈ ਕੇ ਆਈ ਨਾਲ ਹੀ ਇਸੇ ਕਰਕੇ।
ਹਾਂਜੀ ਮੰਮੀ, ਦੱਸੋ।
ਨਹੀਂ, ਰਹਿਣਾ ਤੇ ਤੂੰ ਇੱਥੇ ਹੀ ਆ ਹੁਣ, ਕਿਤੇ ਨਹੀਂ ਤੈਨੂੰ ਅਸੀਂ ਘੱਲਦੇ, ਪਰ ਜਿਹੜੇ ਹਿਸਾਬ ਨਾਲ ਅਸੀਂ ਕਵਾਂਗੇ ਉਸੇ ਨਾਲ ਤੈਨੂੰ ਚੱਲਣਾ ਪੈਣਾ ਹੀ ਓ। ਜੇ ਤੂੰ ਕਵੇਂ ਮੈਂ ਆਪਣੀਆਂ ਮਰਜ਼ੀਆਂ ਕਰਾਂ, ਉਹ ਨਹੀਂ ਉਹ ਇੱਥੇ ਚੱਲਣੀਆਂ। ਜੇ ਅਸੀਂ ਕਵਾਂਗੇ ਬਾਹਰ ਨਹੀਂ ਜਾਣਾ ਤੇ ਤੈਨੂੰ ਘਰੇ ਹੀ ਰਹਿਣਾ ਪੈਣਾ ਵਾ। ਜਿੱਥੇ ਜਾਊਂਗੀ ਮੈਂ ਤੇਰੇ ਨਾਲ ਜਾਊਂਗੀ, ਮੈਂ ਇਕੱਲੀ ਨਹੀਂ ਉਹ ਤੈਨੂੰ ਕਿਤੇ ਜਾਣ ਦੇਣਾ।
ਮੰਮੀ, ਜੇ ਤੁਸੀਂ ਮੇਰੇ ਤੇ ਯਕੀਨ ਕਰੋਗੇ ਤਾਂ ਹੀ ਆ। ਹੁਣ ਮੈਂ ਤੁਹਾਡੀ ਹਰ ਇੱਕ ਗੱਲ ਤੇ ਮੰਨਣ ਡਈ ਆ, ਤੇ ਨਾਲੇ ਆਹ ਤੇ ਗੱਲ ਹੀ ਵਧੀਆ ਹੋ ਗਈ ਆ ਵੀ ਤੁਸੀਂ ਹਰ ਥਾਂ ਮੇਰੇ ਨਾਲ ਜਾਇਆ ਕਰੋਗੇ। ਹੁਣ ਮੈਂ ਰਿਸ਼ਤੇਦਾਰ ਦੇ ਵੀ ਕਿਤੇ ਜਾਊਂਗੀ ਤੇ ਵਧੀਆ ਲੱਗੂਗਾ, ਮੇਰੀ ਵੀ ਮਾਨ ਇੱਜ਼ਤ ਬਣਿਆ ਰਹੂਗਾ।
ਨੀ ਕਿਹੜੇ ਰਿਸ਼ਤੇਦਾਰਾਂ ਦੀ ਗੱਲ ਕਰਦੀ ਆ? ਰਿਸ਼ਤੇਦਾਰਾਂ ਤੋਂ ਤਾਂ ਤੈਨੂੰ ਮੈਂ ਸਾਰਾ ਭਾਰ ਹੀ ਤੇਰਾ ਮੈਂ ਹੌਲਾ ਕਰਤਾ ਵਾ। ਮੈਂ ਤੇ ਤੇਰੇ ਨਾਲ ਸ਼ਹਿਰ ਬਾਜ਼ਾਰ ਦੀ ਗੱਲ ਕੀਤੀ ਆ ਵੀ ਕਿਤੇ ਚਲੋ ਸ਼ਹਿਰ ਬਾਜ਼ਾਰ ਜਾਣਾ ਪੈ ਜਾਂਦਾ ਵਾ, ਉਹ ਮੈਂ ਤੇਰੇ ਨਾਲ ਜਾਊਂਗੀ। ਜੇ ਮੈਂ ਤੈਨੂੰ ਕੱਲੀ ਨੂੰ ਘੱਲੂੰਗੀ ਤੇ ਲੋਕਾਂ ਮੈਨੂੰ ਹੀ ਗੱਲਾਂ ਕਰਨੀਆਂ, ਆਖਣਾ ਨੌ ਤੇ ਇਕੱਲੀ ਜਾਣ ਡਈ ਆ।
ਮੰਮੀ ਮੰਮੀ, ਇਹ ਲੱਗਦਾ ਸੁੱਤੀ ਸੁਪਨੇ ਲੈਣ ਡਈ ਆ।
ਨਹੀਂ ਨਹੀਂ, ਚਲੋ ਕੋਈ ਨਹੀਂ, ਤੁਸੀਂ ਜਿੱਦਾਂ ਕਹੋਗੇ ਮੈਂ ਉਦਾਂ ਹੀ ਕਰਾਂਗੀ। ਜਿੱਥੇ ਵੀ ਤੁਸੀਂ ਕਹੋਗੇ ਮੈਂ ਉੱਥੇ ਹੀ ਜਾਊਂਗੀ। ਹੁਣ ਤੇ ਯਕੀਨ ਕਰ ਲਓ ਮੇਰੇ ਤੇ।
ਨਹੀਂ ਕੋਈ ਨਹੀਂ, ਯਕੀਨ ਅਸੀਂ ਤੇਰੇ ਤੇ ਕਰ ਲਾਂਗੇ, ਟੈਨਸ਼ਨ ਨਾ ਲੈ। ਥੋੜਾ ਟਾਈਮ ਲੱਗਦਾ ਹੁੰਦਾ ਯਕੀਨ ਕਰਦਿਆਂ ਵੀ, ਐਡੀ ਛੇਤੀ ਥੋੜਾ ਕੀਤਾ ਜਾਂਦਾ ਵਾ।
ਤੇ ਮੰਮੀ, ਫਿਰ ਟਾਈਮ ਹੀ ਲੱਗਦਾ ਵਾ ਰਿਸ਼ਤੇਦਾਰਾਂ ਨੂੰ ਵੀ ਭੁਲਾਉਣ ਵਿੱਚ ਵੀ। ਕੋਈ ਨਹੀਂ, ਹੌਲੀ ਹੌਲੀ ਉਹਨਾਂ ਨੂੰ ਮੈਂ ਸਾਰਿਆਂ ਨੂੰ ਭੁੱਲ ਜਾਣਾ ਵਾ ਤੇ ਆਪੇ ਮੈਂ ਤੁਹਾਡੇ ਰਸਤੇ ਤੁਰ ਪੈਣਾ ਵਾ।
ਨਹੀਂ ਸਗੋਂ ਤੇਰੇ ਵਾਸਤੇ ਚੰਗਾ ਵਾ ਕਿ ਰਮਾਨ ਦੇ ਨਾਲ ਕਿਸੇ ਕੋ ਨਾ ਗਈ ਨਾ ਆਈ, ਤੇ ਰਮਾਨ ਨਾਲ ਕੋਈ ਬੋਝ ਨਹੀਂ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਰਮਾਨ ਆਪਣੇ ਕੰਮ ਲੱਗੀ ਰਹੀ ਤੇ ਨਾਲੇ ਮਾਤਾ ਵੀ ਸੌਖੀ ਤੇ ਤੂੰ ਵੀ ਸੌਖੀ।
ਨਹੀਂ, ਹੌਲੀ ਹੌਲੀ ਕਿਉਂ? ਵੇਖੀ ਤੈਨੂੰ ਮਿੰਟਾਂ ਸਕਿੰਟਾਂ 'ਚ ਰਿਸ਼ਤੇਦਾਰ ਭੁੱਲ ਜਾਣਗੇ।
ਮੰਮੀ, ਮੈਂ ਤੁਹਾਡੀ ਗੱਲ ਸਮਝੀ ਨਹੀਂ।
ਨਹੀਂ, ਤੂੰ ਸਮਝ ਜਾਏਂਗੀ ਸਾਰਾ ਕੁਝ, ਸਮਝਾ ਦਿੰਨੀ ਆ ਵੀ ਜੇਰਾ ਰੱਖ। ਹਾਂ, ਜਿਹੜੀ ਬਿਮਾਰੀ ਫੜੀ ਨਾ ਹੱਥ ਦੇ ਵਿੱਚ, ਸਭ ਤੋਂ ਵੱਡੀ ਤੇ ਰਿਸ਼ਤੇਦਾਰਾਂ ਨੂੰ ਬਿਮਾਰੀ ਇਹੋ ਲੱਗੀ ਹੁੰਦੀ। ਲਾ ਲਾ ਫੋਨ, ਹੈਲੋ, ਹਾਂਜੀ, ਕਿੱਥੇ ਜੇ? ਏਦਾਂ ਕਰ, ਫੋਨ ਫੜਾ ਇੱਧਰ ਤੇ ਆਪੇ ਸਾਰਾ ਕੁਝ ਹੀ ਭੁੱਲ ਜਾਣਾ। ਵੇਖੀ ਸਹੀ ਕਿੱਡੀ ਛੇਤੀ ਭੁੱਲਦੇ, ਭੈਣ ਭਰਾ ਵੀ ਭੁੱਲ ਜਾਣੇ ਤੇ ਰਿਸ਼ਤੇਦਾਰ ਵੀ ਭੁੱਲ ਜਾਣੇ।
ਮੰਮੀ, ਤੁਸੀਂ ਮੇਰਾ ਫੋਨ ਕੀ ਕਰਨਾ ਵਾ? ਮੈਂ ਕਿਹੜਾ ਤੁਹਾਡੇ ਕਹਿਣ ਤੋਂ ਬਿਨਾਂ ਕਿਸੇ ਨੂੰ ਕਰਨ ਲੱਗੀ ਆ? ਮੈਂ ਤਾਂ ਓਦਾਂ ਹੀ ਨੈਟ ਖੋਲ ਕੇ ਵੇਹਨੀ ਰਹਿੰਦੀ ਆ ਵੀ ਚੱਲ ਮਨ ਲੱਗਾ ਰਹਿੰਦਾ ਵਾ ਕਿਤੇ ਫ੍ਰੀ ਟਾਈਮ 'ਚ ਹੀ ਵੇਹਨੀ ਉਹ ਵੀ ਮੈਂ।
ਨਹੀਂ ਮੈਂ
ਨਹੀਂ, ਮਨ ਲਾਉਣ ਨੂੰ ਕੰਮ ਬਥੇਰਾ ਘਰ ਕਰਨ ਵਾਸਤੇ, ਬਹੁਤਾ ਨਹੀਂ ਕਿ ਇਹਦੇ ਨਾਲ ਹੀ ਮਨ ਲੱਗਦਾ ਵਾ। ਰਮਾਨ ਦੇ ਨਾਲ ਨਾ ਜਿਹੜਾ ਆਹ ਕੰਮ ਦਿੱਤਾ ਨਾ ਕੱਪੜੇ ਧੋਣ ਵਾਸਤੇ, ਇਹ ਕਰ।
ਨਹੀਂ ਮੰਮੀ, ਫੋਨ ਵੇਖ ਲਓ, ਫੋਨ ਹੀ ਤੇ ਇੱਕ ਚੀਜ਼ ਆ। ਹੁਣ ਤੇ ਰਿਸ਼ਤੇਦਾਰ ਤੇ ਸਾਰੇ ਛਡਾਤੇ ਆ, ਇਹਦੇ ਤੇ ਇਹ ਆ ਕਿ ਮੇਰਾ ਟਾਈਮ ਪਾਸ ਹੋ ਜਾਂਦਾ ਵਾ, ਕੋਈ ਵੀਡੀਓ ਵਾਡੀਓ ਵੇਖ ਲੈਂਦੀ ਆ ਤੇ ਚੱਲ ਸਾਰਾ ਦਿਨ ਲੰਘ ਜਾਂਦਾ ਵਾ।
ਲੈ ਮੰਮੀ, ਤੇਰੇ ਕੋਲ ਤੇ ਝੱਟ ਹੁਣੇ ਫੋਨ ਫੜ ਲਿਆ ਇਹਨੇ। ਇਹ ਤਾਂ ਗੱਲਾਂ ਤੋਂ ਝੱਟ ਮੁੱਕਰੀ ਜਾਂਦੀ ਆ ਕਿ ਜਿੱਦਾਂ ਤੁਸੀਂ ਕਹੋਗੇ ਉਦਾਂ ਮੈਂ ਕਰੂੰਗੀ। ਐ ਤੇ ਮਿੰਟ ਨਹੀਂ ਲਾਇਆ ਤੇਰੇ ਕੋਲ ਫੋਨ ਖੋਹਣ ਲੱਗੀ ਦਾ।
ਨਹੀਂ, ਫੋਨ ਤੋਂ ਇੱਧਰ ਫੜਾ ਦੇ, ਵੀਡੀਓ ਤੈਨੂੰ ਮੈਂ ਉਹਦੇ LCD ਤੇ ਵਿਖਾਲ ਦਿਆ ਕਰੂੰਗੀ। ਬਹੁਤੇ ਚਲਿੱਤਰ ਜੇ ਨਾ ਕਰਿਆ ਕਰ।
ਨਹੀਂ ਮੰਮੀ।
ਛੱਡ।